ਕਹਿੰਦੇ ਦੋ ਅੰਗਨ ਜਦ ਸੀਸ ਪਰ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ। ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ। ਕਹਿੰਦੇ ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ। ਕਹਿੰਦੇ ਧਰਮ ਪਿਆਰਾ ਲੱਗਦਾ, ਧਰਮ ਛੱਡਣਾ ਪਾਪ। ਮੇਰੇ ਸਰੀਰ ਨੂੰ ਆਰਾ ਕੇ ਫਿਰ ਬਚਨ ਕੀਤਾ, ਟੁਕੜੇ ਇਹੋ ਸਰੀਰ ਦੇ ਕਰੋ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੱਡ ਸਾਂ ਦੀਨ ਤੇਰਾ ਨਹੀਂ ਲੋੜ। ਧਰਮ ਪਿਆਰਾ ਲੱਗਦਾ ਕਰਾ ਕਰੋ ਬਜਾਏ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਭਾਈ ਮਤੀ ਦਾਸ ਜੀ ਕਹਿੰਦੇ ਮੈਨੂੰ ਆਪਣਾ ਧਰਮ ਪਿਆਰਾ, ਭਾਵੇਂ ਆਰੇ ਨਾਲ ਚੀਰ ਦਿਓ। ਕਹਿੰਦੇ ਮੰਗ, ਕਹਿੰਦੇ ਮੰਗ ਇਹ ਹੈ ਵੀ ਗੁਰੂ ਵੱਲ ਪਿੱਠ ਨਾ ਹੋਵੇ। ਅੱਜ ਕਈ ਵਾਰ ਨਾ ਜੀ ਉਹ ਗੁਰੂ ਨੂੰ ਪਿੱਠ ਕਰਕੇ ਬੈਠ ਜਾਂਦੇ ਨੇ। ਨਹੀਂ ਭਾਈ, ਤੁਸੀਂ ਦੇਖੋ, ਭਾਈ ਮਤੀ ਦਾਸ ਕਹਿੰਦੇ ਮੇਰੀ ਮੰਗ ਇਹ ਹੈ ਆਰੇ ਦਾ ਚੀਰ ਸਿੱਧਾ ਤੇ ਗੁਰੂ ਵੱਲ ਪਿੱਠ ਨਾ ਹੋਵੇ, ਗੁਰੂ ਵੱਲ ਮੁਖ ਹੋਵੇ, ਗੁਰੂ ਦੇ ਪਿੰਜਰੇ ਵੱਲ। ਸਿਰ ਤੇ ਆਰਾ ਚੱਲਿਆ, ਜਪਜੀ ਸਾਹਿਬ ਦਾ ਪਾਠ ਕੀਤਾ ਭਾਈ ਮਤੀ ਦਾਸ ਜੀ ਨੇ। ਕਹਿੰਦੇ ਦੋ ਫਾੜ ਹੋ ਗਏ ਤੇ ਦੋ ਫਾੜਾਂ ਵਿੱਚੋਂ ਜਪਜੀ ਦੀ ਆਵਾਜ਼ ਆ ਰਹੀ ਹੈ। ਜਪਜੀ ਸਾਹਿਬ ਪੜ੍ਹਿਆ ਗਿਆ ਭਾਈ ਮਤੀ ਦਾਸ ਜੀ ਨੇ। ਫਿਰ ਭਾਈ ਦਿਆਲਾ ਜੀ ਦੀ, ਭਾਈ ਦਿਆਲਾ ਜੀ ਨੂੰ ਕਿਹਾ ਆਪਣਾ ਧਰਮ ਛੱਡ ਦੇ, ਨਹੀਂ ਤੇ ਦੇਗ ਚ ਉਬਾਲ ਦਿੱਤਾ ਜਾਏਗਾ। ਭਾਈ ਦਿਆਲਾ ਜੀ ਨੂੰ ਖੁਸ਼ੀ ਚੜ੍ਹ ਗਈ, ਖੁਸ਼ ਹੋ ਗਏ। ਉਹ ਕਹਿੰਦੇ ਇਹ ਤਾਂ ਪਿਤਾ ਵਾਲੇ ਮਾਰਗ ਤੇ ਚੱਲਣ ਲਈ ਮੌਕਾ ਮਿਲ ਰਿਹਾ। ਭਾਵ ਇੱਕ ਸਮਾਂ ਸੀ ਮੇਰੇ ਸਤਿਗੁਰੂ ਨੇ ਪੰਜਵੇਂ ਜਾਮੇ ਚ ਦੇਗ ਦੇ ਉਬਾਲੇ ਖਾਧੇ। ਉਹ ਜਿਵੇਂ ਬੱਚੇ ਨੂੰ ਸਿਲੇਬਸ ਉਹ ਉਹ ਆ ਜਾਏ ਨਾ ਜਿਹੜਾ ਪੜ੍ਹਿਆ ਹੋਵੇ, ਉਹ ਬੱਚਾ ਖੁਸ਼ ਹੋ ਜਾਂਦਾ ਵੀ ਹੁਣ ਚੰਗੀ ਤਰ੍ਹਾਂ ਲਿਖ ਕੇ ਜਾਵਾਂਗੇ ਤੇ ਪਾਸ ਵੀ ਹੋ ਜਾਵਾਂਗੇ। ਉਹ ਕਹਿੰਦੇ ਇਹ ਸਿਲੇਬਸ ਤਾਂ ਪੰਜਵੇਂ ਜਾਮੇ 'ਚ ਸਾਡੇ ਸਤਿਗੁਰੂ ਨੇ ਪੜ੍ਹਾਇਆ ਵੀ ਦੇਗ 'ਚ ਉਬਾਲੇ ਖਾਣੇ। ਖੁਸ਼ੀ ਚੜ੍ਹ ਗਈ ਭਾਈ ਦਿਆਲਾ ਜੀ ਨੂੰ। ਕਹਿੰਦੇ ਐ ਗੁਰੂ ਅਰਜਨ ਦੇਵ ਪਾਤਸ਼ਾਹ, ਪੰਜਵੇਂ ਜਾਮੇ 'ਚ ਆਪ ਦੇਗ 'ਚ ਉਬਾਲੇ ਖਾਧੇ, ਹੁਣ ਆਪਣੇ ਸਿੱਖ ਤੇ ਸਿਰ ਤੇ ਹੱਥ ਰੱਖ ਕੇ ਇਸ ਪਰਖ ਵਿੱਚੋਂ ਵੀ ਆਪ ਪਾਰ ਕਰਾ ਦਿਓ। ਭਾਈ ਦਿਆਲਾ ਜੀ ਨੂੰ ਦੇਗ ਚ ਉਬਾਲੇ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਸਕੇ ਭਰਾ ਨੇ, ਭਾਈ ਮਾਈ ਦਾਸ ਜੀ ਦੇ ਪੁੱਤਰ ਨੇ। ਜ਼ਿਲ੍ਹਾ ਮੁਜ਼ੱਫਰਗੜ੍ਹ ਦੇ ਵਿੱਚ ਭਾਈ ਦਿਆਲਾ ਜੀ ਦੀ ਆਮਦ ਜਨਮ ਹੋਇਆ ਤੇ ਕਹਿੰਦੇ ਭਾਈ ਦਿਆਲਾ ਜੀ ਵਾਹਿਗੁਰੂ ਵਾਹਿਗੁਰੂ ਕਰਦਿਆਂ, ਬਾਣੀ ਪੜ੍ਹਦਿਆਂ ਦੇਗ ਚ ਉਬਾਲੇ ਖਾ ਕੇ ਸ਼ਹੀਦ ਹੋ ਗਏ। ਫਿਰ ਭਾਈ ਸਤੀ ਦਾਸ ਜੀ ਨੂੰ ਕਿਹਾ, ਕਿ ਤੁਸੀਂ ਧਰਮ ਛੱਡ ਦਿਓ, ਨਹੀਂ ਤੇ ਬਾਕੀਆਂ ਦੀ ਤਰ੍ਹਾਂ ਤੁਹਾਡਾ ਵੀ ਉਹੀ ਹਾਲ ਹੋਣਾ। ਭਾਈ ਸਤੀ ਦਾਸ ਕਹਿੰਦੇ, ਜਿਹੜੇ ਪੂਰਨੇ ਮੇਰੇ ਭਰਾਵਾਂ ਨੇ ਪਾਏ ਨੇ, ਉਹ ਪੂਰਨਿਆਂ ਤੇ ਮੈਂ ਵੀ ਚੱਲਾਂਗਾ। ਰੂੰ ਦੇ ਵਿੱਚ ਲਪੇਟ ਕੇ ਭਾਈ ਸਤੀ ਦਾਸ ਜੀ ਨੂੰ ਸਾੜ ਦਿੱਤਾ ਗਿਆ। ਸਿੱਖ ਨੇ ਹਾਏ ਹਾਏ ਨਹੀਂ ਕੀਤੀ। ਬਾਣੀ ਪੜ੍ਹਦਿਆਂ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਹੁੰਦੀ ਤੇ ਅੱਜ ਦੇ ਦਿਨ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀ। ਉਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਕਿਤੇ ਸਾਡੀ ਗੱਲ ਮੰਨ ਜਾਣ ਗੁਰੂ ਤੇਗ ਬਹਾਦਰ ਸਾਹਿਬ। ਮਹਾਰਾਜ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ ਹੈ। ਜਲਾਦ ਉਹ ਤਲਵਾਰ ਵਿਖਾਉਂਦਾ ਹੈ, ਲਿਸ਼ਕਦੀ ਤਲਵਾਰ। ਇਹ ਕਵਿਤਾ ਕਹਿ ਕੇ ਮੈਂ ਸਮਾਪਤੀ, ਫਿਰ ਬਾਬਾ ਜੀ ਅੱਗੇ ਪ੍ਰਸੰਗ ਸੁਣਾਉਣਗੇ। ਜਦੋਂ ਤਲਵਾਰ ਲਿਸ਼ਕਾ ਰਿਹਾ ਹੈ, ਗੁਰੂ ਸਾਹਿਬ ਨੂੰ ਡਰਾਉਣ ਦੇ ਲਈ ਮਹਾਰਾਜ ਕਹਿੰਦੇ, ਉਹ ਜਲਾਦਾ, ਆ ਤਲਵਾਰ ਦਾ, ਤੇਗ ਦਾ ਸਾਨੂੰ ਡਰ ਨਹੀਂ। ਸਤਿਗੁਰੂ ਕਹਿੰਦੇ, ਮੈਂ ਹਾਂ ਤੇਗ, ਔਰੰਗਜ਼ੇਬ ਨੂੰ ਕਹਿ ਦਿਓ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ ਇੱਕ ਦੋ ਨੀ ਪਰਖ ਲੈ ਸੌ ਤੇਗਾਂ। ਮੈਨੂੰ ਲਕਵਾ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਖਲੋ ਖਲੋ ਤੇਗਾਂ। ਮੈਂ ਤਾਂ ਜੰਮਦਿਆਂ ਹੀ ਤੇਗਾਂ ਦੀ ਛਾਂ ਵਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਵੇਖੀਂ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹੇਗੀ ਤੇਰੀਆਂ ਖੋਹ ਤੇਗਾਂ। ਸਤਿਗੁਰੂ ਕਹਿੰਦੇ, ਮੈਨੂੰ ਤੇਗ ਦਾ ਡਰ ਨਹੀਂ ਹੈ, ਮੇਰੇ ਖਾਲ ਪੁੱਤਰ ਨੇ ਖਾਲਸਾ ਪ੍ਰਗਟ ਕਰਨਾ, ਤੇਰੇ ਜ਼ੁਲਮ ਰਾਜ ਦੀਆਂ ਤੇਗਾਂ ਖੁੰਢੀਆਂ ਕਰ ਦੇਣੀਆਂ। ਸਤਿਗੁਰੂ ਮਿਹਰ ਕਰਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ।